ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਾਪਰਟੀ ਦੀ ਐਨਓਸੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪ੍ਰਾਪਰਟੀ ਦੇ ਐਨਓਸੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਉਹ ਪਿਛਲੇ ਅੱਗੇ ਆ ਜਾਓ, ਪਿਛਲੇ ਅੱਗੇ ਆ ਜਾਓ।
ਮੁਰਦਾਬਾਦ, ਮੁਰਦਾਬਾਦ। ਈਓ ਧੂਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ।
ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਈਓ ਧੂਰੀ, ਹਾਏ ਹਾਏ।
ਕੀ ਮਾਮਲਾ ਜੀ?
ਮਾਮਲਾ ਜੀ ਬੜੇ ਦੇਰ ਤੋਂ ਚੱਲ ਰਿਹਾ ਜੀ ਸਾਡਾ, ਇੱਕ ਸਾਲ ਡੇਢ ਸਾਲ ਹੋ ਗਏ ਸਾਨੂੰ ਸੰਘਰਸ਼ ਕਰਦੇ ਹੋਏ ਪ੍ਰਾਪਰਟੀ ਦੀ ਐਨਓਸੀ ਦਾ ਜੀ ਤੇ ਟੋਟਿਆਂ ਦੀ ਰਜਿਸਟਰੀ ਦਾ। ਇਹ ਬਹੁਤ ਦੇਰ ਤੋਂ ਆਪਦੀ ਪਾਲਿਸੀ ਲਾਂਚ ਕਰਨ ਨੂੰ, ਜਦੋਂ ਦੀ ਇਹ ਮ, ਸਰਕਾਰ ਸੱਤਾ 'ਚ ਆਈ ਹੈ, ਇਹਨਾਂ ਨੇ ਆਪਦੇ ਚੋਣ ਮੈਨੀਫੈਸਟੋ 'ਚ ਕਿਹਾ ਸੀਗਾ ਵੀ ਅਸੀਂ ਪੁੱਡਾ ਅਪਰੂਵਡ ਕਲੋਨੀਆਂ ਦਾ ਇੱਕ single window single file system ਕਰ ਦਾਂਗੇ ਵੀ, ਪਰ ਇਹਨਾਂ ਨੇ ਹਜੇ ਤੱਕ ਆਪਦੀ ਕੋਈ ਪਾਲਿਸੀ ਨਹੀਂ ਸਾਨੂੰ ਦਿੱਤੀ, ਕੋਈ ਇਹਨਾਂ ਨੇ ਉਹ ਨਹੀਂ ਕਰਿਆ, ਬਲਕਿ ਜਿਹੜੇ ਪੁਰਾਣੇ ਪ੍ਰੋਜੈਕਟ ਲੋਕ ਕੱਟ ਚੁੱਕੇ ਸੀ ਪੁਰਾਣੀਆਂ ਸਰਕਾਰਾਂ ਦੇ ਡਿਊਰਿੰਗ, ਉਹਨਾਂ ਤੇ ਪਰਚੇ ਦਿੱਤੇ ਗਏ, ਉਹ ਕਲੋਨੀਆਂ ਦੇ ਕਨੈਕਸ਼ਨ, ਬਿਜਲੀ ਦੇ ਇਲੈਕਟ੍ਰਿਸਿਟੀ ਕਨੈਕਸ਼ਨ ਕੱਟੇ ਗਏ, ਉਹਨਾਂ ਦੇ ਗੇਟਾਂ ਦੀ ਤੋੜ ਭੰਨ ਕਰਕੇ ਉਹਨਾਂ ਨੂੰ ਡਿਸਮੈਂਟਲ ਕਰਿਆ ਗਿਆ।
ਕੀ ਹੋ ਗਿਆ?
ਤੇ ਜਿਹੜੇ ਉਹ ਲੋਕ ਉਸ ਜਗ੍ਹਾ ਤੇ ਪਲਾਟ ਲੈ ਚੁੱਕੇ ਨੇ, ਨਾ ਤਾਂ ਉਹ ਇਲੈਕਟ੍ਰਿਸਿਟੀ ਤੋਂ ਬਿਨਾਂ ਕੋਈ ਰਹਿ ਸਕਦਾ। ਕਈ ਸਪਲਾਈ ਕਨੈਕਸ਼ਨ ਇੱਦਾਂ ਨੇ, ਰਿਹਾਇਸ਼ਾਂ ਤਿਆਰ ਨੇ, ਉਹਨਾਂ ਨੂੰ ਸਪਲਾਈ ਕਨੈਕਸ਼ਨ ਨਹੀਂ ਦਿੱਤੇ ਜਾਂਦੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ, ਦੇਖੋ ਕਿ ਸਰਕਾਰ ਨੂੰ ਚਾਹੀਦਾ ਸਿੰਗਲ ਵਿੰਡੋ ਕੋਈ ਪਾਲਿਸੀ ਜਿਹੜੀ ਇਹ ਕਹਿੰਦੇ ਸੀ, ਜੋ ਚੋਣ ਮੈਨੀਫੈਸਟੋ 'ਚ ਇਹਨਾਂ ਨੇ ਵਾਅਦਾ ਕਰਿਆ ਸੀ, ਉਹਨੂੰ ਪੂਰਾ ਕਰਨ ਤੇ ਜਿਹੜੇ ਰੈਕਗਨਾਈਜ਼ ਕੋਈ ਛੋਟੀਆਂ ਵਰਗ ਦੀਆਂ ਕਲੋਨੀਆਂ ਪੁਰਾਣੀਆਂ ਸਾਡੀਆਂ ਕੱਟੀਆਂ ਗਈਆਂ ਨੇ, ਉਸ ਬਿਹਾਫ ਤੇ ਉਹਦੇ ਜੋ ਟੈਕਸ ਬਣਦੇ ਨੇ, ਜਿਵੇਂ ਪਹਿਲਾਂ ਕੁਝ ਲੈ ਕੇ ਸਾਨੂੰ ਐਨਓਸੀਆਂ ਦੇ ਰਹੇ ਸੀ, ਸਾਫ਼ ਸੁਥਰੇ ਢੰਗ ਨਾਲ ਐਨਓਸੀਆਂ ਦੇਣ, ਤਾਂ ਜੋ ਜਿਵੇਂ ਹੁਣ ਸਾਨੂੰ ਜ਼ਿਆਦਾ ਵ- ਵੱਡੀ ਦਿੱਕਤ ਕੀ ਛੋਟੇ ਪਲਾਟਾਂ ਦੀਆਂ ਕਨ- ਇਹ ਕਹਿ ਰਹੇ ਨੇ ਟੈਕਸ ਲੈ ਕੇ ਅਸੀਂ ਐਨਓਸੀ ਦੇ ਰਹੇ ਹਾਂ, ਪਰ ਈਓ ਸਾਹਿਬ ਇੱਥੇ ਅੰਦਰ ਬੈਠੇ ਨੇ, ਸਾਡਾ ਕੋਈ ਭਰਾ ਆਉਂਦਾ, ਉਹਨਾਂ ਨਾਲ ਬਿਹੇਵੀਅਰ ਮੈਂ ਕਹਿੰਦਾ ਇਹੋ ਜਿਹਾ ਕਰਿਆ ਜਾਂਦਾ, ਮਿਸਬਿਹੇਵੀਅਰ, ਵੀ ਅੱਜ ਸਾਨੂੰ ਮਜਬੂਰਨ ਸਟਰਗਲ ਤੇ ਉਤਰਨਾ ਪਿਆ।
ਕਿੰਨੇ ਕੁ ਚਿਰ ਤੋਂ ਲਮਕ ਰਿਹਾ ਇਹ ਮਾਮਲਾ?
ਇਹ ਮਾਮਲਾ ਡੇਢ ਸਾਲ ਤੋਂ, ਮੈਨੂੰ ਲੱਗਦਾ ਵੀ ਮੈਂ ਖੁਦ ਆਪ ਪੰਜਾਬ ਪ੍ਰਾਪਰਟੀ
ਜਦੋਂ ਸਰਕਾਰ ਬਣੀ
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਜੇ ਇੱਦਾਂ ਹੀ ਰਿਹਾ ਤਾਂ ਅਸੀਂ ਆਪਣੀ ਸਿਟੀ ਤੋਂ ਬਿਨਾਂ ਸਾਰੀ ਸਿਟੀ ਨਾਲ ਸਾਡੇ ਤਾਲਮੇਲ ਚੱਲ ਰਹੇ ਨੇ ਪੰਜਾਬ ਲੈਵਲ ਤੇ। ਪੰਜਾਬ ਪ੍ਰਾਪਰਟੀ ਕਲੋਨਾਈਜੇਸ਼ਨ ਤੇ ਡੀਲਰ ਐਸੋਸੀਏਸ਼ਨ ਬਣੀ ਹੋਈ ਹੈ ਸਾਡੀ, ਉਹਦਾ ਸੰਘਰਸ਼ ਹੋਰ ਤੇਜ਼ ਕਰਨ ਚ।
ਕਿਸੇ ਨੂੰ ਪਹਿਲਾਂ ਜਾਣਕਾਰੀ ਦਿੱਤੀ ਇਸ ਬਾਰੇ, ਕਿਸੇ ਨੂੰ ਅਫਸਰ ਨਾਲ?
ਦੇਖੋ ਜੀ, ਮੈਨੂੰ ਲੱਗਦਾ ਵੀ ਅਮਨ ਅਰੋੜਾ ਜੀ ਨਾਲ, ਡੀਸੀ ਸਾਹਿਬ ਨਾਲ, ਜਿਹੜੇ ਆਪਣੇ ਪੁੱਡਾ ਜੀ, ਪੁੱਡਾ ਦੇ ਕੋਈ ਵੀ ਮੇਨ ਅਫਸਰ ਨੇ ਇਹਨਾਂ ਦੀਆਂ, ਮੈਨੂੰ ਲੱਗਦਾ ਵੀ ਪੰਜਾਬ ਭਵਨ 'ਚ ਸਾਡੀ ਸੀਐਮ ਸਾਹਿਬ ਨਾਲ ਵੀ ਮੇਰੀਆਂ ਖੁਦ ਦੀਆਂ ਆਪਣੀਆਂ ਤਿੰਨ ਤੋਂ ਚਾਰ ਮੀਟਿੰਗ ਹੋ ਚੁੱਕੀਆਂ।
ਪਹਿਲਾਂ ਵੀ ਇਹ ਕਿਤੇ ਧੂਰੀ ਦਾ ਹੀ ਮਾਮਲਾ ਜਾਂ ਕਿਤੇ ਹੋਰ ਵੀ ਚੱਲਦਾ?
ਪੂਰੇ ਪੰਜਾਬ ਲੈਵਲ ਦਾ ਮਾਮਲਾ ਜੀ।
ਦੇਖੋ, ਜਿਹੜੀਆਂ ਲੋਕਾਂ ਦੀਆਂ ਐਨਓਸੀਆਂ ਰੁਕੀਆਂ ਹੋਈਆਂ ਨੇ, ਐਨਓਸੀਆਂ ਜਾਰੀ ਕੀਤੀਆਂ ਜਾਣ। ਦੇਖੋ, ਕਿਸੇ ਵੀ ਵੀਰ ਭਰਾ ਨੂੰ ਕੋਈ ਪ੍ਰਾਪਰਟੀ ਤਾਂ ਹੀ ਵੇਚਦਾ ਜਾਂ ਲੈਂਦਾ ਜੇ ਉਹਨਾਂ ਨੂੰ ਕੋਈ ਲੋੜ ਹੁੰਦੀ ਹੈ। ਦੇਖੋ, ਵੇਚਣ ਵਾਲੇ ਨੂੰ ਪੈਸੇ ਦੀ ਲੋੜ ਹੈ, ਉਹ ਤਾਂ ਵੇਚ ਰਿਹਾ ਆਪਣੀ ਪ੍ਰਾਪਰਟੀ। ਪ੍ਰਾਪਰਟੀਆਂ ਦੀ ਐਨਓਸੀ ਜਾਰੀ ਨਹੀਂ ਹੋ ਰਿਹਾ, ਲੋਕ ਖੱਜਲ ਖੁਆਰ ਹੋ ਰਹੇ ਨੇ। ਕਿਸੇ ਨੇ ਆਪਣੇ ਬੱਚੇ ਵਿਆਹਣੇ ਆ, ਕਿਸੇ ਨੇ ਬਾਹਰ ਭੇਜਣੇ ਆ, ਕਿਸੇ ਨੂੰ ਕੋਈ ਕਿਸੇ ਤਰੀਕੇ ਨਾਲ ਲੋੜ ਹੈ, ਕਿਸੇ ਨੇ ਕੋਈ ਬਿਮਾਰ ਹੈ ਤਾਂ ਕਰਕੇ ਪੈਸਿਆਂ ਦੀ ਲੋੜ ਹੈ, ਇਸ ਕਰਕੇ ਪ੍ਰਾਪਰਟੀਆਂ। ਪਰ ਇੱਥੇ ਕਮੇਟੀ ਦੇ ਵਿੱਚ ਐਨਓਸੀਆਂ ਜਾਰੀ ਨਹੀਂ ਹੁੰਦੀਆਂ, ਇਸ ਕਰਕੇ ਰਜਿਸਟਰੀਆਂ ਪੈਂਡਿੰਗ ਹੋ ਜਾਂਦੀਆਂ ਨੇ, ਰਜਿਸਟਰੀਆਂ ਨਹੀਂ ਹੁੰਦੀਆਂ, ਲੋਕ ਖੱਜਲ ਖੁਆਰ ਹੋ ਰਹੇ ਨੇ ਜੀ।
ਅਗਲਾ ਸੰਘਰਸ਼ ਕੀ ਹੋਏਗਾ?
ਦੇਖੋ, ਸਾਡੀ ਇਹੀ ਬੇਨਤੀ ਹੈ ਕਿ ਸੰਬੰਧਿਤ ਅਧਿਕਾਰੀ ਅਗਰ ਨਹੀਂ ਕੰਮ ਕਰਦੇ ਐਨਓਸੀਆਂ ਤੇ, ਉਹਨਾਂ ਨੂੰ ਬਦਲਿਆ ਜਾਵੇ ਇੱਥੋਂ ਤੇ ਐਨਓਸੀਆਂ ਜਿਹੜੀਆਂ ਪੈਂਡਿੰਗ ਪਈਆਂ ਉਹਨਾਂ ਨੂੰ ਜਾਰੀ ਕੀਤਾ ਜਾਵੇ।
ਅੱਜ ਦਾ ਮੇਨ ਹੈ ਉਹ ਇਹ ਹੈ ਵੀ ਪਹਿਲਾਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਭਗਵੰਤ ਮਾਨ ਜੀ, ਇਹਨੂੰ ਈਓ ਨੂੰ ਇੱਥੋਂ ਬਦਲੋ ਜੀ। ਪਹਿਲਾਂ ਇਹਨੇ ਸਾਰੇ ਸ਼ਹਿਰ ਨੂੰ ਤਬਾਹਿਆ ਪਿਆ। ਆਹ ਦੇਖ ਲਓ, ਦੋ ਸਾਲ ਹੋ ਗਏ, ਨਾ ਕੋਈ ਸੜਕ ਬਣਨ ਦਿੱਤੀ ਹੈ, ਨਾ ਇਹਨੇ ਕੋਈ ਠੇਕੇਦਾਰ ਉਰੇ ਕੋਈ ਕੰਮ ਪਾਉਂਦਾ, ਨਾ ਲੈਣਾ ਨਾ ਦੇਣਾ। ਪਹਿਲਾਂ ਇਹਨੂੰ ਬਦਲੋ ਜੀ। ਸਾਡੀ ਸਾਰਿਆਂ ਦੀ ਪਹਿਲਾਂ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਪਹਿਲਾਂ ਧੂਰੀ ਚੋਂ ਅਸੀਂ ਈਓ ਨੂੰ ਬਦਲੋ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ, ਸਰਕਾਰ ਇਹਨਾਂ ਤੁਹਾਡੀਆਂ ਮੰਗਾਂ ਮੰਨੀਆਂ?
ਅਗਲਾ ਸੰਘਰਸ਼ ਜਿਵੇਂ ਰੋਡ ਜਾਮ ਕਰਾਂਗੇ।
ਤੁਹਾਡੇ ਐ- ਨਗਰ ਕੌਂਸਲ ਦਫ਼ਤਰ ਮੂਹਰੇ ਜਿਹੜੇ ਪ੍ਰਾਪਰਟੀ ਡੀਲਰ ਨੇ ਧਰਨਾ ਲਈ ਬੈਠੇ ਨੇ, ਕੀ ਮਾਮਲਾ ਕੀ ਹੈ?
ਮੈਂ ਇਸ ਬਾਰੇ ਦੱਸਣਾ ਚਾਹੁੰਦਾ ਕਿ ਅਚਨਚੇਤ ਹੀ ਤਕਰੀਬਨ ਗਿਆਰਾਂ ਵਜੇ, ਸਵਾ ਗਿਆਰਾਂ ਵਜੇ ਦੇ ਕਰੀਬ ਕੁਛ ਬੰਦੇ ਬਾਹਰ ਆ ਕੇ ਮੇਨ ਗੇਟ ਨੂੰ ਬੰਦ, ਮਤਲਬ ਉਹਦੇ ਉੱਪਰ ਬਿਲਕੁਲ ਪੈਸੇਜ ਦੇ ਉੱਪਰ, ਜਿੱਥੇ ਲੋਕਾਂ ਨੇ, ਆਮ ਲੋਕਾਂ ਨੇ ਉਰੇ ਆਮ ਕੰਮਾਂ ਕਾਰਾਂ ਲਈ ਲੰਘਣਾ ਹੁੰਦਾ, ਉਹਦੇ ਵਿੱਚ ਦਰਮਿਆਨ ਬੈਠੇ ਆ ਕੇ। ਉਹ ਉਹਨਾਂ ਵਿੱਚੋਂ ਕੁਛ ਪ੍ਰੋਪਰਟੀ ਡੀਲਰ ਹੈਗੇ ਆ, ਇਸ ਤੋਂ ਪਹਿਲਾਂ ਵੀ ਉਹ ਦਫ਼ਤਰ ਆਉਂਦੇ ਆ ਆਪਣੇ ਕੰਮਾਂ ਕਾਰਾਂ ਲਈ। ਇਹਨਾਂ ਵਿੱਚੋਂ ਕੁਛ ਪ੍ਰੋਪਰਟੀ ਡੀਲਰ ਕੁਛ ਆਪਣੀਆਂ ਦਰਖਾਸਤਾਂ ਲੈ ਕੇ ਆਏ ਸੀ ਕੁਛ ਐਨ ਓ ਸੀਜ਼ ਵਗੈਰਾ ਲੈਣ ਵਾਸਤੇ, ਅਤੇ ਉਹਨਾਂ ਦੇ ਐਨ ਓ ਸੀਜ਼ ਜਿਵੇਂ ਕੋਈ ਪੰਜ ਵਿੱਘੇ ਦੇ ਵਿੱਚੋਂ ਨਵੀਂ ਜ਼ਮੀਨ ਦੀ ਪਲੋਟਿੰਗ ਕਰਨਾ ਚਾਹੁੰਦਾ ਹੈ, ਜਿਹੜੀਆਂ ਕਿ ਕਿਸੇ ਵੀ ਪੈਰਾਮੀਟਰ ਦੇ ਵਿੱਚ ਜਿਸ ਪ੍ਰਕਾਰ ਦੇ ਐਨ ਓ ਸੀ ਨਹੀਂ ਦੇ ਸਕਦੇ। ਜਿਵੇਂ ਕੋਈ ਸ਼ਡਿਊਲ ਰੋਡ ਦੇ ਉੱਪਰ ਬੀ ਕਲਾਸ ਕਮੇਟੀ ਹੈ ਧੂਰੀ, ਇਹਦੇ ਵਿੱਚ ਪਹਿਲੇ ਤੇਤੀ ਫੁੱਟ ਜਗ੍ਹਾ ਖਾਲੀ ਛੱਡਣੀ ਹੁੰਦੀ ਹੈ, ਉਹਦੇ ਉੱਪਰ ਉਸਾਰੀਆਂ ਕੀਤੀਆਂ ਹੋਈਆਂ ਨੇ ਅਤੇ ਦਫ਼ਤਰ 'ਤੇ ਦਬਾਅ ਪਾਇਆ ਜਾਂਦਾ ਕਿ ਇਹਨਾਂ ਦੇ ਉੱਪਰ ਇਹਨਾਂ ਨੂੰ ਐਨ ਓ ਸੀ ਜਾਰੀ ਕੀਤਾ ਜਾਵੇ। ਇਸੇ ਪ੍ਰਕਾਰ ਦੇ ਜਿਹੜੇ ਕੇਸ ਨੇ, ਕੋਈ ਲੋਹਾ ਬਾਜ਼ਾਰ ਦੇ ਵਿੱਚ ਜਿੰਨੀ ਅਗਲੇ ਦੀ ਰਜਿਸਟਰੀ ਹੈ, ਉਸ ਰਜਿਸਟਰੀ ਤੋਂ ਵੱਧ ਰਕਬਾ ਕਬਜ਼ੇ ਦੇ ਵਿੱਚ ਹੈ, ਉਹਦਾ ਐਨ ਓ ਸੀ ਦਿੱਤਾ ਜਾਵੇ, ਜਾਂ ਫਿਰ ਜਿਵੇਂ ਜਿਹੜੀ ਰਜਿਸਟਰੀ, ਜਿਹੜੀ ਜ਼ਮੀਨਾਂ ਖਸਰਾ ਨੰਬਰ ਹੁੰਦੇ ਨੇ, ਉਹਨਾਂ ਦੀ ਸਾਈਡਾਂ ਪਾ ਕੇ ਰਜਿਸਟਰੀ ਕਰਾਈ ਜਾਂਦੀ ਹੈ, ਤਾਂ ਉਹਦਾ ਐਨ ਓ ਸੀ ਜਾਰੀ ਕੀਤਾ ਜਾਵੇ। ਅਜਿਹੇ ਐਨ ਓ ਸੀ ਜਿਹੜੇ ਹੈਗੇ ਨੇ ਬਿਲਕੁਲ ਗੈਰ ਕਾਨੂੰਨੀ ਢੰਗ ਦੇ ਨੇ ਅਤੇ ਇਹਨਾਂ ਦੀ ਐਨ ਓ ਸੀ ਜਾਰੀ ਕਰਨ ਦੀ ਕਿਸੇ ਕਾਨੂੰਨ ਦੇ ਵਿੱਚ ਕੋਈ ਵਿਵਸਥਾ ਨਹੀਂ ਹੈ।
ਨਾ ਹੀ ਕੋਈ ਇਸ ਬਾਰੇ ਕੋਈ ਸਰਕਾਰ ਦੀ ਪਾਲਿਸੀ ਹੈ ਕਿ ਇਸ ਪ੍ਰਕਾਰ ਦੇ ਐਨ ਓ ਸੀ ਜਾਰੀ ਕਰਨੇ ਨੇ। ਇਹ ਸਾਰੇ ਐਨ ਓ ਸੀ ਪੰਜ ਸੱਤ ਸੀਗੇ ਅਤੇ ਉਹ ਅਸੀਂ ਇਹਨਾਂ ਦੀ ਇੱਕ ਰਿਪਰੈਜ਼ੈਂਟੇਸ਼ਨ ਬਣਾ ਕੇ ਭੇਜਤੀ ਸੀਗੀ ਅਤੇ ਆਪਣਾ ਉੱਚ ਅਧਿਕਾਰੀਆਂ ਨੂੰ। ਅਤੇ ਉਸ ਤੋਂ ਬਾਅਦ ਵੀ ਅਸੀਂ ਜੇ ਕੋਈ ਇਸ ਤਰੀਕੇ ਦੀ ਕੋਈ ਉੱਪਰੋਂ ਡਾਇਰੈਕਸ਼ਨ ਆਊਗੀ ਤਾਂ ਅਸੀਂ ਉਸ ਨੂੰ ਵਿਚਾਰ ਕਰ ਲਵਾਂਗੇ। ਅਤੇ ਉਹ ਹੀ ਦਬਾਅ ਦੀ ਰਾਜਨੀਤੀ ਹੈ ਕਿ ਉਹ ਇਸ ਤਰੀਕੇ ਦੇ ਐਨ ਓ ਸੀ ਉਹਨਾਂ ਦੇ ਰਿਲੀਜ਼ ਕੀਤੇ ਜਾਣ।